ਸਤਿ ਸ੍ਰੀ ਅਕਾਲ ਦੋਸਤੋ, ਅੱਜ ਦਿਨ ਸ਼ੁੱਕਰਵਾਰ ਨੂੰ ਬਲਟਾਣਾ ਦੇ ਗੋਲਡਨ ਸਟੇਟ ਵਿਖੇ ਯੁੱਧ ਨਸ਼ਿਆਂ ਵਿਰੁੱਧ ਜਨ ਸਭਾ ਦਾ ਅਯੋਜਨ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਸੀ। ਇਸ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਡੇਰਾਬੱਸੀ ਤੋਂ ਐਮਐਲਏ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਸ਼ਾਮਿਲ ਹੋਏ ਤੇ ਹੋਰ ਕਈ ਨੇਤਾ ਸ਼ਾਮਿਲ ਹੋਏ। ਇਹ ਇਕੱਠ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਅਤੇ ਸੁਚੇਤ ਕਰਨ ਵਾਸਤੇ ਕੀਤਾ ਗਿਆ ਸੀ। ਇਸ ਵਿੱਚ ਢਕੋਲੀ ਦੇ ਮੈਡੀਕਲ ਆਫੀਸਰ ਨੇ ਲੋਕਾਂ ਨੂੰ ਨਸ਼ਾ ਛੱਡਣ ਦੇ ਮੈਡੀਕਲ ਤੌਰ ਤੇ ਜੋ ਸਹਾਇਤਾ ਦਿੱਤੀ ਜਾ ਸਕਦੀ ਹੈ, ਉਸ ਬਾਰੇ ਦੱਸਿਆ ਅਤੇ ਮੈਡੀਕਲ ਤੌਰ ਤੇ ਕਿਸੇ ਵੀ ਤਰ੍ਹਾਂ ਦੇ ਨਸ਼ੇ ਨੂੰ ਛੱਡਿਆ ਜਾ ਸਕਦਾ, ਉਸ ਬਾਰੇ ਜਾਣਕਾਰੀ ਦਿੱਤੀ ਅਤੇ ਨਾਲ ਹੀ
ਮੈਂ ਗੁਰਪ੍ਰੀਤ ਜੀ ਨੂੰ ਕਹੂੰਗਾ ਆਪ ਦੋ ਸ਼ਬਦ ਆਪ ਜੀ ਅੱਗੇ ਪੇਸ਼ ਕਰਨ।
ਜ਼ੀਰਕਪੁਰ ਦੇ ਐਸਐਚਓ ਸਾਹਿਬ ਨੇ
ਗੁਰਪ੍ਰੀਤ ਜੀ।
ਜੋ ਵੀ ਨਸ਼ਿਆਂ ਵਿਰੁੱਧ ਜੋ ਕਾਰਵਾਈ ਚੱਲ ਰਹੀ ਹੈ, ਜੋ ਨਸ਼ਾ ਵੇਚਦੇ ਨੇ ਅਤੇ ਜੋ ਵਿਚੋਲੀਏ ਦੇ ਕੰਮ ਕਰਦੇ ਨੇ, ਉਹਨਾਂ ਬਾਰੇ ਜੋ ਸਖਤ ਕਾਰਵਾਈ ਕੀਤੀ ਗਈ ਹੈ, ਉਸ ਬਾਰੇ ਲੋਕਾਂ ਨੂੰ ਜਾਗਰਿਤ ਕਰਾਇਆ
ਹਲਕਾ ਐਮਐਲਏ ਕੁਲਜੀਤ ਸਿੰਘ ਰੰਧਾਵਾ ਜੀ, ਐਸਐਮਓ ਸਾਹਿਬ ਸਾਰੇ ਮੋਹਤਬਰ ਸੱਜਣ,
ਕਿ ਬਹੁਤ ਸਾਰੇ ਕੇਸ ਦਰਜ ਹੋਏ ਨੇ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਵੀ ਕੀਤਾ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ
ਤੇ ਦਿਲੋਂ ਧੰਨਵਾਦੀ ਹਾਂ। ਤੁਸੀਂ ਸਾਡੇ ਮੁਹਿੰਮ ਦੇ ਵਿੱਚ
ਜੇ ਕੋਈ ਤੁਹਾਡੇ ਆਲੇ ਦੁਆਲੇ ਜਾਂ ਕੋਈ ਵੀ ਤੁਹਾਨੂੰ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਹੋਇਆ ਦਿਖਾਈ ਦਿੰਦਾ ਤਾਂ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਏ।
ਦਿੰਦੇ ਹੋ, ਬਹੁਤ ਖੁਸ਼ੀ ਦੀ ਗੱਲ ਹੈ। ਦਿਨੀ ਅਸੀਂ ਦਿੱਲੀ ਜਾਂ ਵੇਚਣ ਵਾਲੀ ਤੇ ਮੈਂ ਆਸ ਕਰਦਾ ਤੁਸੀਂ ਇੱਦਾਂ ਹੀ ਮੇਰੇ ਨਾਲ ਸਾਥ ਦਿੰਦੇ ਰਹੋ।
ਜੋ ਵੀ ਸੂਚਨਾ ਦੇਣ ਵਾਲਾ ਹੈ, ਉਸ ਦੀ ਸਾਰੀ ਜਾਣਕਾਰੀ ਗੁਪਤ ਰੱਖੀ ਜਾਏਗੀ, ਉਸ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋ ਸਕਦਾ।
ਹੋ ਕਿ ਮੈਂ ਦਿਲੋਂ ਪਿਆਰ ਕਰਦਾ ਤੁਹਾਨੂੰ, ਕਈ ਵਾਰੀ ਤੁਹਾਡੇ ਨਾਲ ਲੜ ਵੀ ਪੈਣਾ। ਤੁਹਾਡੀ ਇੱਕ ਇੱਕ ਵੋਟ ਕਰਕੇ ਮੈਂ ਐਮਐਲਏ ਬਣਿਆ ਸੀਗਾ। ਮੈਨੂੰ ਅੱਜ ਉਹ ਵੀ ਸਮਾਂ ਯਾਦ ਹੈ, ਸਾਰੇ ਤੇਰਾਂ ਬੂਥਾਂ ਦੇ ਉੱਪਰੋਂ ਸਾਡੇ ਬੋਰਡ ਚੱਕ ਲਏ, ਕੁਰਸੀਆਂ ਚੱਕ ਲਈਆਂ, ਬੂਥ ਇੰਚਾਰਜਾਂ ਨੂੰ ਚੱਕ ਕੇ ਥਾਣੇ ਬਿਠਾ ਦਿੱਤਾ ਗਿਆ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਵੱਲੋਂ। ਪਰ ਤੁਸੀਂ ਦ੍ਰਿੜਤਾ ਨਹੀਂ ਛੱਡੀ, ਤੁਸੀਂ ਬਾਖੂਬੀ ਆਪਣਾ ਰੋਲ ਨਿਭਾਇਆ। ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਬਹੁਤ ਕੁਝ। ਮੇਰੀ ਤਾਂ ਪਾਰਟੀ ਵੱਲੋਂ, ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਭਗਵੰਤ ਮਾਨ ਵੱਲੋਂ ਅੱਜ ਡਿਊਟੀ ਲਾਈ ਸੀ ਵੀ ਜਿਸ ਤਰ੍ਹਾਂ ਤੋਂ ਵਿਧਾਨ ਸਭਾ ਜਾ ਕੇ ਸਹੁੰ ਚੱਕੀ ਸੀ, ਅੱਜ ਆਪਣੇ ਹਲਕੇ ਦੇ ਲੋਕਾਂ ਨੂੰ ਜਾ ਕੇ ਸਹੁੰ ਚੁਕਾ ਕੇ ਆਉਣੀ ਸੱਜਾ ਹੱਥ ਮੂਹਰੇ ਕਰਕੇ। ਅੱਜ ਉਸ ਕੜੀ ਦੇ ਤਹਿਤ ਮੈਂ ਆਇਆ। ਮੈਂ ਦੇਖ ਰਿਹਾ ਸੀ ਫਰੰਟ ਦੇ ਵਿੱਚ ਮੇਰੀਆਂ ਭੈਣਾਂ, ਮਾਤਾਵਾਂ, ਜਿਹੜੀਆਂ ਮੇਰੇ ਪਿੰਡ ਤੱਕ ਇੱਕ ਜੀਪ ਦੇ ਉੱਪਰ, ਖੁੱਲੀ ਜੀਪ ਦੇ ਉੱਪਰ ਖੁਸ਼ੀ ਦਾ ਮਾਹੌਲ ਜ਼ਾਹਰ ਕਰਕੇ ਔਰ ਭੰਗੜਾ ਪਾ ਕੇ ਮੈਨੂੰ ਘਰ ਛੱਡ ਕੇ ਆਏ ਸੀ। ਦਿਲੀ ਤੌਰ ਤੇ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਅੱਜ ਸਭ ਤੋਂ ਵੱਡੀ ਖੁਸ਼ੀ ਦੇਖ ਕੇ ਹੁੰਦੀ ਹੈ ਕਿ ਬਲਟਾਣੇ ਦੇ ਅੰਦਰ ਤੁਸੀਂ ਇੰਨੀ ਵੱਡੀ ਗਿਣਤੀ 'ਚ ਆਏ ਹੋ।
ਅੱਜ ਇਹ ਕੁਝ ਜ਼ਰੂਰ ਦਰਸਾਉਂਦਾ। ਨਾਲ ਮੈਂ ਧੰਨਵਾਦੀ ਹਾਂ ਪ੍ਰੈਸ ਦੇ ਫੋਰਥ ਪਿੱਲਰ ਦਾ, ਜਿਹੜੇ ਪ੍ਰੈਸ ਦੇ ਸਾਥੀ ਆਏ ਉਹਨਾਂ ਦਾ ਵੀ। ਅੱਜ ਇੰਨੀ ਵੱਡੀ ਗਿਣਤੀ ਤੁਹਾਡਾ ਇਕੱਠੇ ਹੋਣ ਦਾ ਮਕਸਦ ਇੱਕੋ ਹੈ। ਅਸੀਂ ਸਮਝ ਸਕਦੇ ਹਾਂ ਕਿ ਪੰਜਾਬ ਦੇ ਅੰਦਰ ਜਿਹੜਾ ਯੁੱਧ ਨਸ਼ਾ ਵਿਰੁੱਧ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਨੇ ਆਰੰਭ ਕੀਤਾ, ਤੁਸੀਂ ਉਹਦੀ ਹਾਮੀ ਭਰ ਰਹੇ ਹੋ ਤਾਂ ਅੱਜ ਇਸ ਮੀਟਿੰਗ 'ਚ ਬੈਠੇ ਹੋ। ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਮੈਂ ਵਧਾਈ ਵੀ ਦੇਣਾ ਚਾਹੁੰਦਾ। ਔਰ ਇਹਦੇ ਨਾਲ ਨਾਲ ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਕਿ ਦੇਖੋ, ਉਸ ਮਾਂ ਨੂੰ ਪੁੱਛ ਕੇ ਦੇਖਿਓ ਜਿਸ ਮਾਂ ਦੀ ਉਮਰ ਪੰਜਾਹ, ਸੱਠ, ਸੱਤਰ ਸਾਲ ਹੁੰਦੀ ਹੈ, ਅੱਸੀ ਸਾਲ ਹੁੰਦੀ ਹੈ, ਉਹਦਾ ਕੱਲਾ ਕੱਲਾ ਪੁੱਤ ਹੁੰਦਾ ਹੈ।
ਜੋ ਆਯੋਜਨ ਦਾ ਪ੍ਰੋ- ਕਾਰਜਕ੍ਰਮ ਦਾ ਆਯੋਜਨ ਜੋ ਹੈ, ਉਹ ਸੁਰੇਸ਼ ਸੈਣੀ ਅਤੇ ਉਹਨਾਂ ਦੇ ਬੇਟੇ ਨੇ ਸੰਭਾਲੀ ਹੋਈ ਸੀ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਸ਼ਪਥ ਦਿਲਾਉਂਦੇ ਹੋਏ ਐਮਐਲਏ ਸਾਹਿਬ ਕਿ ਨਸ਼ਿਆਂ ਦੇ ਵਿਰੁੱਧ ਖੜੇ ਹੋਵੋ ਅਤੇ ਉਹਨਾਂ ਦਾ ਸਾਥ ਦਿਓ। ਲੋਕਾਂ ਨੇ ਵੀ ਸ਼ਪਥ ਲਈ ਕਿ ਅਸੀਂ ਸਰਕਾਰ ਦਾ ਸਾਥ ਦੇਵਾਂਗੇ। ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਹੀਮ ਵਿਹਾਰ ਫੇਸ ਟੂ ਦੇ ਬਹੁਤ ਸਾਰੇ ਸੁਸਾਇਟੀ ਦੇ ਪਤਵੰਤੇ ਸੱਜਣ ਸਰਦਾਰ ਜੀ ਨੂੰ ਮਿਲੇ ਤੇ ਆਪਣੀ ਕਲੋਨੀ ਦੀਆਂ ਸਮੱਸਿਆ ਬਾਰੇ ਦੱਸਿਆ ਤੇ ਐਮਐਲਏ ਸਾਹਿਬ ਨੇ ਵੀ ਯਕੀਨ ਦਿਵਾਇਆ ਕਿ ਜਲਦ ਤੋਂ ਜਲਦ ਅਸੀਂ ਇਸ ਇਲਾਕੇ ਦੇ ਜੋ ਵੀ ਸਮੱਸਿਆਵਾਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਪ ਦੇਖ ਸਕਦੇ ਹੋ ਤਸਵੀਰਾਂ ਵਿੱਚ।